ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਵੀਰ ਕੋਲੇ ਵਿਕਰੀ ਲਈ ਹਾਜ਼ਰ ਆ, ਦੋ ਤਾਜ਼ੀਆਂ ਸੂਈਆਂ ਵੀ ਆ ਤੇ ਦੋ ਹੈਗੇ ਗੱਭਣਾਂ ਸੂਣ ਨੂੰ ਹਾਜ਼ਰ। ਇੱਕ ਵਹਿੜ ਆਪਾਂ ਚੋ ਕੇ ਦਿਖਾਵਾਂਗੇ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਵਹਿੜ ਦਾ, ਸੋਹਣਾ ਸਾਫ ਸੁਥਰਾ, ਤੋਰਾ ਵਗੈਰਾ ਚੈੱਕ ਕਰੋ। ਰਾਜੀ ਸਮੀ ਪਲੀ ਵੀ, ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। ਚਵਾਈ ਕਰਨ ਤੋਂ ਪਹਿਲਾਂ ਆਪਾਂ ਵਹਿੜ ਤੋਰ ਕੇ ਦਿਖਾਉਣੇ ਪਏ, ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਕਰਨੀ ਆਪਾਂ।
ਲਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਹਰਵਿੰਦਰ ਸਿੰਘ, ਪਿੰਡ ਹਾਠੂਰ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ, ਪਿੰਡ ਹਾਠੂਰ ਆ ਗਿਆ ਆਪਣਾ। ਤੇ ਮੋਬਾਈਲ ਨੰਬਰ ਆਪਣਾ ਜੀ?
ਹਾਂਜੀ ਵੀਰੇ। ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਹਾਂਜੀ।
ਜਿਹੜੀ ਆਪਾਂ ਵਹਿੜ ਦੀ ਚਵਾਈ ਕਰੀ ਜਾਂਦੇ ਆ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਵੀਰੇ ਪਹਿਲਾ ਟੂਰ ਸੂਆ ਗਾ।
ਠੀਕ ਹੈ, ਪਹਿਲਾ ਸੂਆ ਸੂਈ ਹੈ ਹਨਾ?
ਹਾਂਜੀ।
ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ ਇਹਨੂੰ?
ਅੱਜ ਇਹਨੂੰ ਬਾਰ੍ਹਵਾਂ ਤੇਰ੍ਹਵਾਂ ਦਿਨ ਆ ਵੀਰੇ।
ਠੀਕ ਹੈ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਮਗਰ ਆ ਗਈ ਇਹਦੇ ਵੱਛੀ ਹਨਾ?
ਵੱਛੀ ਆ ਗਈ ਵੀਰੇ ਵਰਲਡ ਵਾਈਡ ਦੀ।
ਠੀਕ ਹੈ, ਤੇ ਚੋਣ ਚਵਾ ਦੇਖੋ, ਧਾਰਾਂ ਚਾਰੇ ਇੱਕ ਨੰਬਰ ਆ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹਨਾ?
ਨਾ ਜੀ ਨਾ।
ਸੋ ਕਿਸੇ ਪਾਸਿਓਂ ਹੱਥ ਧਰਾ ਨਹੀਂ, ਵਹਿੜ ਚੰਗੀ ਹੈ, ਸਾਫ ਸੁਥਰੀ, ਰਾਜੀ ਸਮੀ ਪਲੀ ਵੀ। ਤੇ ਕਿੰਨਾ ਕੁ ਬਾਈ ਜੀ ਦੁੱਧ ਅੰਦਾਜ਼ਾ ਜਾਂ ਹਾਜ਼ਰਾ ਥੱਲੇ ਦੇ?
ਉਹ ਤਾਂ ਵੀਰੇ ਅਠਾਰਾਂ ਕਿਲੋ ਦੇ ਨੇੜੇ ਹੈਗਾ ਹੁਣ।
ਠੀਕ ਹੈ, ਦੋ ਟਾਈਮ ਚਵਾ ਸਕਦੇ ਆ।
ਤਿੰਨ ਟਾਈਮ ਚੋਣ ਵੀਰੇ ਯਾਰ, ਆਪਾਂ ਲਾਂਭੇ ਵਾਲੀ ਗੱਲ ਨਹੀਂ ਹੈਗੀ ਬੈਠ ਦੀ।
ਠੀਕ ਹੈ ਠੀਕ ਹੈ, ਕਹਿਣ ਦਾ ਬਾ ਜਿਹੜੇ ਬੰਦੇ ਤੇ ਫਿੱਟ ਆ, ਅੱਜ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਹਨਾ?
ਹਾਂ ਵੀਰੇ ਹਾਂ।
ਮਗਰ ਵੱਛੀ ਬੜੀ ਪਿਆਰੀ ਆ ਹਨਾ?
ਇੱਕ ਨਹੀਂ ਦੋ ਨਗ ਜਾਣਗੇ ਵੀਰੇ ਹਨਾ, ਮਾਲਕ ਲੰਮੀ ਉਮਰ ਕਰੇ ਇਹਨਾਂ ਦੀ।
ਠੀਕ ਹੈ, ਆਪਾਂ ਗੱਭਣ ਲੈ ਕੇ ਸੂਈ ਸਵਾਈ?
ਵੀਰੇ ਸੂਈ ਵੀ ਲਈ ਆ।
ਠੀਕ ਹੈ, ਸੂਈ ਸਵਾਈ ਲੈਤੀ ਆ।
ਹਾਂਜੀ ਹਾਂਜੀ।
ਤੇ ਦੁੱਧ ਅਠਾਰਾਂ ਲੀਟਰ ਹਾਜ਼ਰ ਆ ਹਨਾ?
ਬਿਲਕੁਲ।
ਦੰਦੋਂ ਕਿਵੇਂ ਆ ਜੀ?
ਦੰਦੋਂ ਛੇ ਦੰਦ ਵੀਰੇ।
ਛੇ ਦੰਦ, ਦੂਜਾ ਸੂਆ।
ਦੂਜਾ ਪਹਿਲਾ ਪਹਿਲਾ।
ਅੱਛਾ, ਛੇ ਥੋੜੀ ਵੱਡੀ ਹੋਈ ਬਣੀ ਆ ਹਨਾ?
ਵੱਡੀ ਹੋ ਕੇ ਉਸ ਦੀ ਹੋਈ ਆ। ਹੁਣ ਵੀ ਕਹਿਣ ਦੀ ਗੱਲ ਨਹੀਂ, ਪੱਟ ਕੇ ਦੇਖ ਸਕਦਾ ਇਹਨੂੰ ਕੋਈ ਚੌਕੀ ਹੋ ਜਾਣੀ, ਦੰਦਾਂ 'ਚ ਹੀ ਆ ਵੱਛੀ ਹਜੇ।
ਠੀਕ ਹੈ। ਸੋ ਮਗਰ ਬੱਚਾ ਦੇਖੋ ਬੜਾ ਪਿਆਰਾ, ਵੱਛੀ ਪਿੱਛੇ ਆ ਇਹਦੇ, ਵੱਛੀ ਪੂਰੀ ਸੋਹਣੀ ਪਾਲਣ ਲਾਇਕ ਆ। ਨੌ ਦਸ ਦਿਨ ਮਾਲਕ ਦਸ ਦਿਨ ਸੂਈ ਨੂੰ, ਦੋ ਚਾਰ ਦਿਨ ਇੱਧਰ ਉੱਧਰ ਉੱਪਰ ਹੋ ਥੱਲੇ ਹੋ ਸਕਦੇ ਆ, ਕਿਉਂਕਿ ਵੀਰ ਸੂਈ ਸਵਾਈ ਬੈਠ ਲੈ ਕੇ ਆਇਆ ਜਮਾ। ਤੇ ਧਾਰਾਂ ਥਣਾਂ ਦੇ ਵਿੱਚ ਇੱਕੋ ਆ। ਨਿਆਣਾ ਪਾਉਣਾ ਪਾਓ, ਨਿਆਣਾ ਵੈਸੇ ਪਵਾਉਂਦੀ ਆ ਵੀਰੇ?
ਪਵਾਉਂਦੀ ਆ ਵੀਰੇ, ਪਵਾਉਂਦੀ ਆ।
ਠੀਕ ਹੈ, ਪਰ ਵੀਰ ਨੇ ਨਿਆਣਾ ਪਾ ਕੇ ਨਹੀਂ ਦਿਖਾਇਆ।
ਪਾ ਲਓ ਤੁਸੀਂ। ਅਸੀਂ ਦੋਨੇ ਪਾਸੇ ਬੈਠ ਕੇ ਚੋਈ ਆ, ਇੱਕ ਪਾਸੇ ਚੋਈ ਆ।
ਠੀਕ ਹੈ, ਕਹਿੰਦੇ ਭਾਈ ਹਿੱਲਣ ਚੱਲਣ ਵਾਲਾ ਤਾਂ ਕੋਈ ਕੰਮ ਹੀ ਨਹੀਂ ਹਨਾ?
ਹਾਂ ਵੀਰੇ, ਇਹ ਕਿੱਥੇ ਲੈਣਾ ਗਾ ਚੀਜ਼ਾਂ।
ਸੋ ਚਵਾਈ ਦੇਖੋ ਜਮਾ ਫਿਟਨੈਸ ਲੇਵੇ ਦੀ ਜਮਾ।
ਉਹ ਬੱਚੀ ਥੋੜਾ ਜਿਹਾ ਕਰਦੀ ਆ।
ਸੋ ਨਿਆਣਾ ਜੇਕਰ ਤੁਹਾਨੂੰ ਜ਼ਰੂਰਤ ਆ ਪਾਉਣਾ ਪਾ ਵੀ ਸਕਦੇ ਆ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਬਾਕੀ ਬੁੱਧੀ ਬਾਤੀ ਦੇ ਕਿੰਨੀ ਚੰਗੀ ਆ, ਜਿਹੜਾ ਲੇਵਾ ਨਾ ਵੀਰੇ ਉਹ ਪੂਰਾ ਬੈਠਾ।
ਸੋ ਵੀਰੋ, ਚੰਗੀ ਸੋਹਣੀ ਕੱਦ ਕਾਠ ਵਾਲੀ ਬੱਚੀ, ਸੂਈ ਸਵਾਈ, ਮਗਰ ਵੀ ਬੱਚੀ ਤੇ ਅਠਾਰਾਂ ਕੁ ਲੀਟਰ ਦੇ ਆਸ-ਪਾਸ ਵੀਰ ਦੱਸਦੇ ਕਿ ਦੁੱਧ ਚੋਣ ਵਾਲਾ ਹਾਜ਼ਰ ਆ। ਤੇ ਬਾਈ ਜੀ, ਰੇਟ ਵਗੈਰਾ ਇਹਦਾ ਕੀ ਰੱਖਿਆ ਆਪਾਂ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਹੋਊਗਾ ਚੀਜ਼ ਦੇ ਹਿਸਾਬ ਨਾਲ।
ਹਾਂ ਵੀਰੇ, ਜੈਸੀ ਹੋਊਗਾ।
ਸੋ ਚੀਜ਼ ਦੇ ਹਿਸਾਬ ਨਾਲ ਵੀਰ ਕਹਿੰਦਾ ਰੇਟ ਹੋਊਗਾ। ਪਲੂਣ ਪਹਿਲਾ ਸੂਆ, ਚੌਗੀ ਸਿੱਕੀ ਕੰਦਾ ਜਾਂ ਇੱਥੇ ਜੇ ਵੀਰ ਕਹਿੰਦਾ, ਬਾਕੀ ਜਿਹਨੇ ਖਰੀਦਣਾ ਮੂੰਹ ਪੱਟ ਕੇ ਤਸੱਲੀ ਤੁਸੀਂ ਕਰ ਸਕਦੇ ਹੋ। ਪਰ ਜਿਹੜਾ ਬੱਚਾ ਮਗਰ ਆਪਾਂ ਦੇਖੀਏ ਨਾ, ਬੱਚਾ ਬਹੁਤ ਅਣਮੁੱਲਾ ਜਮਾ, ਬੱਚੇ ਦਾ ਕੋਈ ਮੁੱਲ ਨਹੀਂ ਜਮਾ। ਤਿੰਨ ਚੀਜ਼ਾਂ ਘਰੇ ਜਾਣਗੀਆਂ, ਦੋ ਬੱਚੀਆਂ ਜਾਣਗੀਆਂ ਕਹਿਣ ਦਾ ਭਾਵ, ਤੇ ਇੱਕ ਜਾਊਗਾ ਦੁੱਧ ਆਪਣੇ ਘਰੇ, ਤਿੰਨ ਚੀਜ਼ਾਂ।
ਪੂਰੀ ਸਮਝ ਪੜੀ ਆ ਵੀਰੇ ਬੱਚੀ, ਵਧੀਆ ਟੀਕੇ ਦੀ ਕਰਕੇ
ਠੀਕ ਹੈ। ਅੱਜ ਦਾ ਟਾਈਮ ਸੀਮਨ ਹਰ ਇੱਕ ਬੰਦਾ ਚੰਗਾ ਹੀ ਵਰਤਦਾ ਹਨਾ,
ਚੰਗਾ ਹੀ ਵਰਤਦਾ। ਬਾਕੀ ਹੁਣ ਇਹਦਾ ਕੜ ਕੁੜ ਚੱਲਦਾ ਢਿੱਲੋਂ ਵੀਰੇ, ਦੁੱਧ ਤੇ ਹਜੇ ਹੋਰ ਆਊਗੀ ਜੀ।
ਮੈਲਾ ਚੱਲੀ ਜਾਂਦਾ ਹਨਾ।
ਮੇਲਾ ਚੱਲਦਾ।
ਸੋ ਵੀਰੋ, ਸ਼ਾਮ ਦਾ ਟਾਈਮ ਆ ਜਮਾ ਸਾਢੇ ਚਾਰ ਵਜੇ ਦਾ, ਚਵਾਈ ਕਰੀ ਜਾਂਦੇ ਹੈਗੇ।
ਡੇਢ ਘੰਟਾ ਚੋਈ ਪਹਿਲਾਂ ਕਰਦੇ ਅੱਜ ਆਪਾਂ, ਛੇ ਵਜੇ ਚੋਂਦੇ ਹੁੰਦੇ ਸੀ। ਲੈ ਬਾਕੀ ਇਹਨੂੰ ਵੀਰੇ ਬੰਦਾ ਚੋਲੇ, ਬੁੜੀ ਚੋਲੇ, ਕੋਈ ਦਿੱਕਤ ਨਹੀਂ ਹੈਗਾ ਗਾਂ ਨੂੰ, ਦੋ ਜਾਣੇ ਬਹਿ ਜਾਣਾ।
ਇੱਕ ਜਣਾ ਬਹਿ ਜਾਓ, ਦੋ ਜਣੇ ਬੈਠੇ ਚਲੋ ਨਾ।
ਵੱਡੀ ਗੱਲ ਆ ਪਸ਼ੂ ਸੀਲ ਹੋਵੇ ਹਨਾ,
ਸੋ ਬਾਕੀ ਨਵੇਂ ਹਣ ਦੇ ਵਿੱਚ ਬੱਚੀ ਹੈ ਜਮਾ,
ਪੂਰੀ ਵਧੀਆ ਜੇ ਕੱਦ ਵੀ ਕਰੂਗੀ, ਗਰੋਥ ਕਰੂਗੀ, ਗਾਂ ਨੂੰ ਵਾਧੇ ਵਾਲੀ ਆ ਵੀਰ ਮੇਰਾ। ਬੱਚੇ ਜਿਹੋ ਜਿਹੇ ਮਰਜ਼ੀ ਲੈ ਲਓ ਤੂੰ। ਲਾਵਾਂ ਬਾਲਟੀ ਹੂੰ ਬਾਕੀ ਚਿੱਟਾ ਚਿੱਟਾ ਦੁੱਧ ਵਰਗਾ, ਮੱਝਾਂ ਵਰਗਾ ਦੁੱਧ ਆ, ਕੋਈ ਐ ਨਹੀਂ ਹੈਗਾ ਪੂਰਾ।
ਦੁੱਧ ਜਮਾ ਬਣਿਆ ਵਾ ਹਨਾ। ਸੋ ਵੀਰੋ, ਫਿਟਿੰਗ ਵਾਲਾ ਲੇਵਾ ਜਮਾ, ਹਵਾਨੇ ਤੇ ਨਾੜਾ ਨੂੜਾ ਵੀ ਬੱਚੀ ਦੇ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ,
ਗਾਈਆਂ ਬਾਈ ਆਪਣੇ ਕੋਲ ਬਹੁਤ ਆਈਆਂ, ਪਰ ਪਹਿਲਾਂ ਇਹੋ ਜਿਹੇ ਲੇਵੇ ਵਾਲੀ ਗਾਂ ਆਈ ਆ ਜੇ ਫਿੱਟ ਫਾਟ ਲੇਵਾ, ਜਿਵੇਂ ਬਾਹਰਲੀਆਂ ਗਾਈਆਂ ਦਾ ਲੇਵਾ।
ਜਿਹੜੀ ਫਿੱਟ ਫਾਟ ਲੇਵਾ ਹਨਾ।
ਇਹ ਲੇਵੇ ਨੂੰ ਨੁਕਸ ਬਹੁਤ ਘੱਟ ਪੈਂਦਾ ਵਾ। ਬੰਦ ਲੇਵੇ ਦੀ ਆ ਬੱਚੀ।
ਕਹਿੰਦਾ ਜਿਹੜਾ ਮਰਜ਼ੀ ਬੰਦਾ ਆਪਣਾ ਸਾਈ ਕਰ ਲੇ, ਬਿਆਨਾ ਕਰ ਲੇ, ਦੋ ਟਾਈਮ ਚਵਾ ਕੇ ਦੇਵਾਂਗੇ।
ਸਾਈ ਕਰਕੇ। ਹਾਂਜੀ, ਅੱਗੇ ਵੀ ਵੀਰੇ ਆਪਾਂ ਤਸੱਲੀ ਨਾਲ ਬਹਿੜਾ ਵੇਚੀਆਂ ਤੇ ਵੀਡੀਓ ਪਾਈਆਂ।
ਮੈਂ ਕਹਿੰਦਾ ਅੱਜ ਆਪਾਂ ਤੀਜੀ ਚੌਥੀ ਵਾਰ ਇਹਦੀ ਚਵਾਈ ਕਰਕੇ ਦਿਖਾਉਣ ਲੱਗੇ ਹਨਾ।
ਹਾਂਜੀ ਹਾਂਜੀ, ਚੌਥੀ ਆ। ਉਸ ਤੋਂ ਬਾਅਦ ਤਾਂ ਦੋ ਬਹਿੜਾ ਹੁਣ ਇੱਕ ਦਿਨ ਉਹ ਉੱਦਾਂ ਹੀ ਲੈ ਗਏ ਸੀਗੇ, ਆਨਲਾਈਨ ਹੀ ਭੇਜੀ।
ਆ ਫੋਨ ਵਗੈਰਾ ਬਾਅਦ ਚ ਵੀ ਆਉਂਦੇ ਰਹਿੰਦੇ ਹੈਗੇ।
ਹਾਂਜੀ ਹਾਂਜੀ, ਪਰ ਚੰਗੇ ਪਸ਼ੂ ਦੀ ਆਪਾਂ ਪਾਉਂਦੇ ਆ ਬਾਈ ਯਾਰ।
ਦੁੱਧ ਕਹਿੰਦਾ ਵਾ ਨੌ ਲੀਟਰ ਆਪਾਂ ਜਮਾ ਮੇਰੇ ਨਾਲ ਹੈਗਾ ਜਮਾ ਹਨਾ।
ਹਾਂਜੀ ਹਾਂਜੀ,
ਮੈਂ ਨਾ ਕਿ ਮੈਂ ਕਹਿੰਦਾ ਰਹਿਣ ਦੀ ਕੋਈ ਲੋੜ ਨਹੀਂ ਮੈਨੂੰ ਦੀ ਤਾਂ ਬਾਈ।
ਦੇਖ ਲਓ ਤੁਹਾਡੇ ਮਰਜ਼ੀ ਹੈ ਹੁਣ ਤਾਂ।
ਕੁਝ ਸਵਾਹ ਦੇਖੋ ਜਮਾ ਇਸ ਬਾਲਟੀ ਪਾਈ ਦੁੱਧ ਸਾਰਾ। ਥੋੜਾ ਸਾਢੇ ਚਾਰ ਵਜੇ ਜਮਾ ਆਪਾਂ ਬੈੜ ਖਾਲੀ ਕਰੀ ਹੈਗੀ। ਆ ਦੇਖ ਲਓ, ਚਾਰ ਵੱਜ ਕੇ ਸੈਂਤੀ ਮਿੰਟ ਹੋਏ ਜਮਾ। ਬਸ ਠੀਕ ਆ, ਓਕੇ ਭਾਈ। ਦੁੱਧ ਆ ਬਾਲਟੀ 'ਚ ਪਾ ਦੇ ਸਰ।
ਲਓ ਜੀ,
ਨੌ ਲੀਟਰ ਦੁੱਧ ਜਮਾ ਅੰਦਾਜ਼ਾ ਹੈਗਾ ਹਨਾ।
ਲੈ ਵੀਰੇ ਲੇਵਾ ਦੇਖ ਤੂੰ ਹੁਣ ਐਨ
ਸੋ ਲੇਵਾ ਦੇਖੋ, ਬੈੜ ਨੇ ਜਮਾ ਨਿੰਬੂ ਵਾਂਗੂ ਝਾੜਦਾ ਹਨਾ।
ਝਾੜਤਾ।
ਤੇ ਵੀਰੇ ਜਿਹੜੀ ਦੂਜੇ ਨੰਬਰ ਤੇ ਆਪਾਂ ਇਹ ਬੈੜ ਦੇਖੀ ਨਾ ਤਾਜੀ ਸੂਈ ਵੀ ਹਨਾ, ਇਹਦਾ ਬੱਚਾ ਉਹ ਕੋਨੇ 'ਚ ਬੈਠਾ ਨਾ ਬੱਚਾ।
ਹਾਂਜੀ ਹਾਂਜੀ, ਇਹਦਾ ਹਾਂਜੀ ਬੱਚਾ ਵੀਰੇ,
ਠੀਕ ਹੈ, ਕਿ ਇੱਕ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਆ।
ਦੂਜਾ ਦਿਨ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਕੁ ਨੈਟ ਆ?
ਦੁੱਧ ਪੰਦਰਾਂ ਕਿਲੋ ਦੇ ਨੇੜੇ ਹੋਣਾ ਇਹਦਾ।
ਠੀਕ ਹੈ, ਪੰਦਰਾਂ ਕਿਲੋ ਦੋ ਦੋ ਟਾਈਮ ਜਿਹੜਾ ਮਰਜ਼ੀ ਬੰਦਾ ਚੋਲੇ।
ਬੋਲੀ ਆ, ਜਿਹੜਾ ਮਰਜ਼ੀ ਚੋਲੇ, ਵੱਧ ਹੀ ਚੋਲੇ, ਇੱਕ ਨੰਬਰ।
ਠੀਕ ਹੈ, ਚੋਣ ਚਵਾ ਇੱਕ ਨੰਬਰ। ਰੇਟ ਵਗੈਰਾ ਇਹਦਾ ਕੀ ਰਹੂਗਾ?
ਰੇਟ ਇਹਦਾ ਵੀ ਫੋਨ ਤੇ ਕਰ ਲਾਂਗੇ।
ਸੋ ਵੀਰੋ ਧਾਰਾਂ ਦੇਖੋ ਆਪਾਂ ਇਹਦੇ ਵੀ ਧਾਰਾਂ ਮਾਰ ਕੇ ਦਿਖਾਉਂਦੇ ਪਏ ਆ। ਸੋ ਚੋਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਹਨਾ।
ਦੇਖੋ ਇਹ ਯਾਰ ਨਹੀਂ ਦੇਖੋ,
ਮੂੰਹ ਰਸਨਾ ਚ ਮਾਰਦੀ ਧਾਰਾਂ ਇਹਦੇ। ਸੋ ਵੀਰੋ ਮੁੱਠੀ ਵਾਲਾ ਥਣ ਜਮਾ, ਕੋਈ ਭੂਰ ਸਰਲਾ ਨਹੀਂ। ਸੋ ਚਵਾਈ ਦੇਖੋ ਜਮਾ ਇੱਕ ਨੰਬਰ ਦੀ ਚਵਾਈ ਆ। ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ। ਪੰਦਰਾਂ ਕਿਲੋ ਦੁੱਧ ਵੀਰੇ ਨੈਟ ਹਾਜ਼ਰ ਆ। ਕਿੰਨਾ ਦੁੱਧ ਪਾ ਦੂਗੀ ਹਾਈਐਸਟ ਇਹ?
ਵੀਹ ਕਿਲੋ ਪਾ ਦੂ ਵੀਰੇ ਯਾਰ।
ਤੇ ਵੀਰੇ ਤੀਜੇ ਨੰਬਰ ਤੇ ਆਪਾਂ ਜਰਸੀ ਦੇਖੀ ਨੇ ਗੱਭਣ ਹਨਾ।
ਹਾਂ ਵੀਰੇ, ਪੰਜਾਬ ਵਾਲੀ ਜਰਸੀ ਆ, ਦੂਜਾ ਸੂਆ ਸੂ ਰਹੀ ਆ ਵੀਰੇ,
ਠੀਕ ਹੈ, ਕਿਹੜਾ ਸੂਆ ਸੂ ਰਹੀ ਹੈ? ਦੂਜਾ ਸੂਆ, ਕਿਆ ਇੱਕ ਦਿਨ ਸੂਣ ਚ ਬਾਕੀ ਇਹਦੇ?
ਬਸ ਪੰਜ ਚਾਰ ਦਿਨਾਂ ਦੀ ਕੱਚੀ ਆ ਵੀਰੇ।
ਠੀਕ ਹੈ, ਪੰਜ ਚਾਰ ਦਿਨ ਸੂਣ ਚ ਬਾਕੀ।
ਹਾਂਜੀ,
ਹਾਈਐਸਟ ਦੁੱਧ ਆਪਾਂ ਕਿੰਨਾ ਕੁ ਮੰਨ ਸਕਦੇ ਹਾਂ ਇਹਦਾ?
ਇਹ ਸੋਲਾਂ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
ਠੀਕ ਹੈ, ਕਹਿੰਦਾ ਸੋਲਾਂ ਕਿਲੋ ਦੁੱਧ।
ਚੌਦਾਂ ਕਿਲੋ ਪਲੂਣ ਨੇ ਪਾਇਆ ਤੇ ਹਜੇ ਚਾਰ ਦੰਦ ਹੀ ਆ ਬੱਚੀ।
ਠੀਕ ਹੈ, ਠੀਕ ਹੈ, ਚਾਰ ਦੰਦ, ਦੂਜਾ।
ਪੰਜਾਬ ਵਾਲੀ ਰੀਜਨਲ ਜਰਸੀ ਵੀਰੇ, ਕਾਫੀ ਚ।
ਠੀਕ ਹੈ, ਕਾਫੀ ਕਲਰ ਦੇ ਵਿੱਚ ਆ ਗਈ।
ਹਾਂਜੀ ਹਾਂਜੀ, ਇਹ ਪੂਰਨੀ ਕਰਨੀ ਬਹੁਤ ਜ਼ਿਆਦੇ ਆ, ਫਿਟਨੈਸ ਵਾਲਾ ਦਾ।
ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਫਿਟਨੈਸ ਵਾਲਾ ਲੇਵਾ ਜਮਾ ਹਨਾ।
ਲਓ, ਐ ਨਹੀਂ ਕੋਈ ਲੱਤ ਛਣ ਵਾਲੀ ਨਹੀਂ ਵੀਰੇ।
ਠੀਕ ਹੈ, ਸੋ ਵੀਰੇ ਚੌਥੇ ਨੰਬਰ ਦੇਖ ਲਓ ਬੱਚੀ, ਇਹ ਆਪਣੀ ਸੂਰਿਆ ਪਲੂਣ ਪਹਿਲਾ ਸੂਆ ਹਨਾ।
ਪਹਿਲਾ ਸੂਆ ਵੀਰੇ, ਫਾਰਮ ਦੀ ਵੈਸੇ ਖੀਰੀ ਆ ਜੀ।
ਦੰਦੋਂ ਕਿਵੇਂ ਆ ਜੀ? ਠੀਕ ਹੈ, ਦੰਦੋਂ ਬਿਲਕੁਲ ਖੀਰੀ ਆ ਹਨਾ।
ਹਾਂਜੀ, ਦੁੱਧ ਦਿੰਦੀਆਂ ਜੀ।
ਤੇ ਕੈ ਇੱਕ ਦਿਨ ਕੱਢ ਜੂਗੀ ਹਜੇ?
ਹਜੇ ਇਹਦੇ ਪੱਚੀ ਦਿਨ ਪਏ ਆ ਵੀਰੇ ਪੈਣ ਨੂੰ।
ਇੱਕ ਕਿਹੜਾ ਹੋਰ ਖੜਾ ਜਾਂਦੇ ਮਾੜਾ ਜਿਹਾ।
ਅੱਛਾ, ਪੱਚੀ ਦਿਨ ਇਹਦੇ ਸੂਣ ਚ ਬਾਕੀ ਪਿਆ ਹਨਾ।
ਹਾਂਜੀ ਹਾਂਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਪਹਿਲੇ ਸੂਏ ਆਪਾਂ ਅੰਦਾਜ਼ਾ ਦੁੱਧ ਦਾ ਕਿੰਨਾ ਕੁ ਲਾ ਸਕਦੇ ਆ ਇਹਦਾ?
ਇਹਦਾ ਯਾਨੀ ਪੱਚੀ ਕਿਲੋ ਪਾ ਕੇ ਲੈ ਜਾਵੇ ਕੋਈ ਵੀ ਅੰਦਾਜ਼ਾ, ਫਾਰਮ ਦੀ ਚੰਗੀਆਂ ਗਾਈਆਂ ਦੀ ਬਰੀਡ ਦੀ ਹੈਗੀ ਹੈ, ਡੈਨਮਾਰਕ ਦੀ ਆ ਇਹ।
ਠੀਕ ਹੈ। ਸੋ ਦੋ ਗੱਬਣਾ, ਦੋ ਹੈਗੇ ਸੂਈਆਂ ਆਪਣੇ ਕੋਲੇ।
ਹਾਂਜੀ ਵੀਰੇ।
ਪਿੰਡ ਹਾਠੂਰ, ਜ਼ਿਲ੍ਹਾ ਲੁਧਿਆਣਾ ਪੈ ਗਿਆ ਹਨਾ।
ਹਾਂਜੀ ਹਾਂ।
ਸੋ ਕੋਈ ਵੀ ਵੈੜ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।